सताईंदे आयो <Five pressing ricochipation> <Ellos frog tenants>

ਤਿਹਾਰੀ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਮਾਨਯੋਗ ਕਮਿਸ਼ਨਰ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ ਸ਼੍ਰੀ ਦਿਲਾਜ ਸਿੰਘ ਜੀ ਡੈਪਟੀ ਕਮਿਸ਼ਨਰ ਮੈਡਮ ਸਾਖਸ਼ੀ ਸਾਨੀ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਤੇ ਮਾਨਯੋਗ ਸੀਨੀਅਰ ਸਜਨ ਡਾਕਟਰ ਸੁਰਨਜੀਤ ਤਵੰਜੀ ਉਹਨਾਂ ਦੀ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਜੋਸ਼ੀਦ ਵਿਭਾਗ ਦਾ ਫੂਡ ਸੇਫਟੀ ਵਿੰਗ ਹੈ ਉਸ ਦੇ ਵੱਲੋਂ ਅੱਜ ਜੋ ਹੈ ਇੱਕ ਸਪੈਸ਼ਲ ਇਹ ਘੁਟਦੇ ਉੱਤੇ ਰੀਡ ਕੀਤੀ ਗਈ ਸੀ ਜੋ ਕਿ ਅਸੀਂ ਪੁਲਿਸ ਸਟੇਸ਼ਨ ਲੋਪੋਕੇ ਦੇ ਮਦਦ ਦੇ ਨਾਲ ਪਿੰਡ ਟਪਿਆਲਾ ਵਿਖੇ ਰੀਡ ਕੀਤੀ ਹੈ ਜਿੱਥੇ ਇੱਕ ਸ਼ਿੰਦਰ ਸਿੰਘ ਨਾਮ ਦਾ ਵਿਅਕਤੀ ਜਿਸ ਨੂੰ ਸ਼ਿੰਦੀ ਕਹਿੰਦੇ ਹਨ ਸ਼ਿੰਦਰ ਸਿੰਘ ਸਾਨੂੰ ਬਸਨ ਸਿੰਘ ਉਸ ਨਾਮ ਦਾ ਵਿਅਕਤੀ ਜਿਹੜਾ ਹੈ ਖੋਆ ਬਣਾਉਣ ਦਾ ਕੰਮ ਕਰ ਰਿਹਾ ਸੀ ਔਰ ਉਸ ਕੋਲੋਂ ਜਦੋਂ ਮੌਕੇ ਤੇ ਗਈ ਹੈ ਟੀਮ ਤਾਂ ਲੱਭ ਪਾਗੇ 1 ਕੁਇੰਟਲ 65 ਕਿਲੋ ਦੇ ਗਰੀਬ ਖੋਇਆ ਪਿਆ ਹੋਇਆ ਸੀ ਔਰ ਨਾਲ ਹੀ ਜਿਹੜੇ 29 ਟੋੜੇ ਜੋ ਕਿ 25 ਕਿਜੀ ਈਚ ਦੇ ਸੀ ਸਕਿਮਰਲ ਪਾਊਡਰ ਦੇ ਸਨ ਔਰ 11 ਜੋ ਹੈ ਉਹ ਦੇ ਕੋਲ ਉਹ ਬਨਸਪਤੀ ਦੇ ਟੀਨ ਪਏ ਹੋਏ ਸਨ ਜੋ ਕਿ ਸਾਰੇ ਜਿਹੜੇ ਹੈ ਅਸੀਂ ਜਬਤ ਕਰ ਲਏ ਨੇ ਔਰ ਜਿਹੜਾ 1 ਕਵੰਟਲ 65 ਕਿਲੋ ਦੇ ਕਰੀਬ ਜਿਹੜਾ ਖੋਇਆ ਉਹਨੂੰ ਡਿਸਟਰਾਏ ਕਰ ਦਿੱਤਾ ਗਿਆ ਔਰ ਨਾਲ ਦੇ ਨਾਲ ਇਹਨਾਂ ਦੇ ਸੈਂਪਲ ਲੈ ਲਏ ਗਏ ਆ ਔਰ ਇਹ ਜਿਹੜੇ ਸੈਂਪਲ ਹੈ ਇਹਨਾਂ ਨੂੰ ਜਿਹੜਾ ਹੈ ਫੂਲ ਲੈਬਰਾਟਰੀ ਖੜਕ ਭੇਜ ਕੇ ਉੱਥੋਂ ਜੋ ਵੀ ਇਹਨਾਂ ਦੀ ਅਨਾਲਿਸਿਸ ਰਿਪੋਰਟ ਆਏਗੀ ਉਸ ਤੇ ਜਿਹੜੀ ਹੈ ਬੰਦੀ ਸ਼ਿੰਦਰ ਸਿੰਘ ਦੇ ਉੱਪਰ ਕਾਰਵਾਈ ਕੀਤੀ ਜਾਏਗੀ ਉਪਰੋਕਤ ਇਲਾਵਾ ਸਾਡੇ ਵੱਲੋਂ ਤਿੰਨ ਹੋਰ ਜਿਹੜੇ ਹੈ ਉਹ ਸੈਂਪਲ ਲਏ ਗਏ ਹਨ ਜਿਨ੍ਹਾਂ ਵਿੱਚ ਆਕਸ਼ੜ ਬਰਫੀ ਹੈ ਔਰ ਸਿਲਵਰ ਲੀਫ ਦਾ ਸੀ ਜਿਹੜਾ ਹੈ ਚੈੱਕ ਜਿਹੜਾ ਹੈ ਕਰਵਾਉਣਾ ਹੈ ਕਿਉਂਕਿ ਜਿਹੜਾ ਵਰਕ ਲੱਗਿਆ ਹੁੰਦਾ ਉਹਦੇ ਵਿੱਚ ਵੀ ਕਈ ਵਾਰ ਜਿਹੜਾ ਹੈ ਸਿਲਵਰ ਵੀ ਜਗ੍ਹਾ ਨਹੀਂ ਹੁੰਦਾ ਵਰਕ ਲਗਾਇਆ ਹੁੰਦਾ ਸੋ ਉਹ ਅਸੀਂ ਸੈਂਪਲ ਇਕੱਤਰ ਕੀਤੇ ਹਨ ਇਹਨਾਂ ਸਾਰੇ ਸੈਂਪਲਸ ਨੂੰ ਅਸੀਂ ਫੂਲ ਲੈਬਰਾਟਰੀ ਖੜਾ ਚਾਰਜ ਦੇ ਲਈ ਭੇਜ ਦੇਣਾ ਹੈ ਔਰ ਜੋ ਵੀ ਰਿਪੋਰਟਸ ਆਣੀਆਂ ਉਹਨਾਂ ਤੇ ਜੁਲਾਈ ਬਣਦੀ ਕਾਰਵਾਈ ਕੀਤੀ ਜਾਏ